ਜੇਲ੍ਹ 'ਚ ਪਹੁੰਚੀ ਬਿਕਰਮ ਮਜੀਠੀਆ ਦੀ ਭੈਣ ਹਰਸਿਮਰਤ ਕੌਰ ਬਾਦਲ। ਤਾਂ ਐਮਪੀ ਹਰਸਿਮਰਤ ਕੌਰ ਬਾਦਲ ਜਦੋਂ ਨਾਭਾ ਦੀ ਜੇਲ੍ਹ ਦੇ ਵਿੱਚ ਪਹੁੰਚੇ ਤਾਂ ਉਸ ਤੋਂ ਪਹਿਲਾਂ ਰਾਸਤੇ ਦੇ ਵਿੱਚ ਉਹਨਾਂ ਨੂੰ ਕਾਫੀ ਅੜਚਣਾਂ ਆਈਆਂ ਤੇ ਉਹਨਾਂ ਦੇ ਵੱਲੋਂ ਫਿਰ ਨਾਭਾ ਦੀ ਜੇਲ੍ਹ ਦੇ ਵਿੱਚ ਪਹੁੰਚ ਕੇ ਮੀਡੀਆ ਦੇ ਮੁਖਾਤਿਬ ਹੋ ਕੇ ਕਹਿ ਦਿੱਤਾ ਕਿ ਮੈਂ ਆਪਣੇ ਵੀਰ ਨੂੰ ਰੱਖੜੀ ਬੰਨ੍ਹਣ ਦੇ ਲਈ ਆਈ ਹਾਂ, ਪਰ ਮੈਂ ਇਹਨਾਂ ਪ੍ਰਸ਼ਾਸਨ ਦੇ ਅੱਗੇ ਲਗਾਤਾਰ ਗੁਹਾਰ ਲਗਾ ਰਹੀ ਸੀ, ਸਰਕਾਰ ਲਗਾਤਾਰ ਅੜਿੱਕਾ ਬਣ ਰਹੀ ਹੈ ਇੱਕ ਭੈਣ ਭਾਈ ਦੇ ਪਵਿੱਤਰ ਰਿਸ਼ਤੇ ਦੇ ਵਿੱਚ ਇੱਕ ਰੱਖੜੀ ਬੰਨ੍ਹਣ ਨੂੰ ਲੈ ਕੇ। ਕਹਿੰਦੇ ਲਗਾਤਾਰ ਮੈਨੂੰ ਜਵਾਬ ਦਿੱਤੇ ਜਾ ਰਹੇ ਸੀ ਕਿ ਪ੍ਰਸ਼ਾਸਨ ਮੁਲਾਕਾਤ ਨਹੀਂ ਕਰਨ ਦੇ ਰਿਹਾ ਸੀ, ਤਾਂ ਬੜੀ ਮੁਸ਼ਕਿਲ ਦੇ ਨਾਲ ਇੱਥੇ ਤੱਕ ਪਹੁੰਚੀ ਹਾਂ। ਹਰਸਿਮਰਤ ਕੌਰ ਬਾਦਲ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਏ ਨੇ, ਕੀ ਕੁਝ ਕਹਿ ਰਹੇ ਨੇ ਇੱਕ ਵਾਰ।
ਮੈਂ ਵੀ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ, ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਹੈ। ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰੱਖੜੀ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਕਲਾਈ 'ਚ, ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ, ਮੈਨੂੰ ਪਰਮਿਸ਼ਨ ਦਿੱਤੀ ਜਾਏ। ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ 'ਚ ਧੁੱਤ ਮੁੱਖ ਮੰਤਰੀ ਨੇ ਰੋਕ ਕੇ ਰੱਖਿਆ ਹੈ। ਤੇ ਅੱਜ ਮੇਰੀ ਗੱਡੀਆਂ ਨੂੰ ਜਦ ਅੰਦਰ ਨਹੀਂ ਆਉਣ ਦਿੱਤਾ, ਮੈਂ ਤੁਰ ਕੇ ਤੁਹਾਡੇ ਸਾਹਮਣੇ ਮੈਂ ਅੰਦਰ ਆ ਗਈ ਹਾਂ ਕਿ ਮੈਂ ਅੱਜ ਇੱਥੇ ਆਈ ਹਾਂ, ਮੇਰਾ ਹੱਕ ਬਣਦਾ ਹੈ। ਕਿਸ ਕਾਨੂੰਨ ਦੇ ਥੱਲੇ, ਕਿਸ ਮੈਨੂਅਲ ਦੇ ਥੱਲੇ, ਇਹ ਨਹੀਂ ਕਿ ਤੁਸੀਂ ਰੱਖੜੀ ਨਹੀਂ ਬੰਨ੍ਹ ਸਕਦੇ ਆਪਦੇ ਭਰਾ ਨੂੰ। ਤੇ ਜਿੱਥੇ ਬਾਕੀ ਭੈਣਾਂ ਬੰਨ੍ਹਦੀਆਂ ਨੇ, ਮੇਰਾ ਵੀ ਹੱਕ ਬਣਦਾ। ਮੈਂ ਅੱਜ ਦਿੱਲੀਓਂ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈ ਹਾਂ ਕਿਉਂਕਿ ਇਸ ਸਰਕਾਰ ਨੇ ਮੈਨੂੰ ਪਰਮਿਸ਼ਨ ਦੇਣ ਤੋਂ ਇਨਕਾਰ ਕੀਤਾ ਹੈਗਾ। ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀ ਹਾਂ ਰੱਖੜੀ ਵਾਸਤੇ ਤੇ ਡੇਢ ਮਹੀਨੇ ਦਾ ਅਸੀਂ ਮੰਗ ਰਹੇ ਹਾਂ ਮਿਲਣ ਵਾਸਤੇ। ਤੇ ਅੱਜ ਮੈਂ ਇੱਥੇ ਖੜੀ ਹਾਂ, ਜਦੋਂ ਤੱਕ ਮੈਨੂੰ ਇਹ ਮੌਕਾ, ਇਹ ਮੈਨੂੰ ਰੱਖੜੀ ਨਹੀਂ ਬੰਨ੍ਹਣ ਦਿੰਦੇ। ਪਤਾ ਨਹੀਂ ਕਿਉਂ ਇੰਨੀ ਘਬਰਾਹਟ ਹੈਗੀ ਕਿ ਇੱਕ ਭੈਣ ਦੇ ਭਰਾ ਦੇ ਕਲਾਈ 'ਚ ਧਾਗਾ ਬੰਨ੍ਹਣ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹੜਬੜਾਹਟ ਹੋਈ ਹੋਈ ਹੈ। ਤੇ ਮੈਂ ਬੇਨਤੀ ਕਰਦੀ ਹਾਂ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ 'ਚ ਨਾ ਟੰਗ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ, ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤਾਂ ਨੂੰ, ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਕਲਾਈ 'ਚ ਰੱਖੜੀ ਬੰਨ੍ਹਣ ਵਾਸਤੇ ਦਿੱਲੀਓਂ ਮੈਂ ਤੁਰ ਕੇ ਆਈ ਹਾਂ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬਣਦਾ ਹੈ, ਮੇਰਾ ਰਾਈਟ ਬਣਦਾ ਹੈ, ਇਹ ਮੈਨੂੰ ਜ਼ਰੂਰ ਦਿੱਤਾ ਜਾਏ।
ਸਾਰੇ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਆ।
ਕਿਹੜਾ ਕੇਸ ਹੈਗਾ? ਨਸ਼ੇ ਦਾ ਕੇਸ ਹੈਗਾ। ਨਸ਼ਿਆਂ ਦੀ ਗੱਲ ਕਰਦਾ, ਕਿਹੜਾ ਨਸ਼ਾ ਮਿਲਿਆ ਇਹਨੂੰ ਮੇਰੇ ਭਰਾ ਦੇ ਘਰੋਂ?
ਭਾਜੀ ਕਰਿਓ ਥੋੜਾ ਇੱਧਰ ਨੂੰ ਕਰਿਓ।
ਹੁਣ ਇਹ ਕੱਲ੍ਹ ਫਰੀਦਕੋਟ ਦੇ ਐਮਐਲਏ, ਉਹਦੇ ਪੀਏ ਤੋਂ, ਉਹਦੀ ਗੱਡੀ ਤੋਂ 350 ਗ੍ਰਾਮ ਹੈਰੋਇਨ ਫੜਿਆ ਗਿਆ ਰੰਗੇ ਹੱਥੀਂ ਤੇ ਪੁਲਿਸ ਨੇ ਉਹਨੂੰ ਕਲੀਨ ਚਿੱਟ ਦਿੱਤੀ ਤੇ ਉਹਨੂੰ ਪਤਾ ਹੀ ਨਹੀਂ ਸੀ। ਕੋਡਲ ਵਾਲਾ ਘੰਟਾ ਉਹਦੇ ਨਾਲ ਪਿਆ।
ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਦੱਸ ਦਈਏ ਕਿ ਬਿਕਰਮ ਮਜੀਠੀਆ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਆ। ਹਾਲਾਂਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਗ੍ਰਿਫਤਾਰੀ ਨੂੰ ਸਿਆਸੀ ਬਦਲਾਖੋਰੀ ਦੱਸਿਆ ਗਿਆ ਸੀ ਤੇ ਕੋਰਟ ਦੇ ਵਿੱਚ ਪਟੀਸ਼ਨ ਵੀ ਦਾਇਰ ਕੀਤੀ ਆ। ਜ਼ਮਾਨਤ ਅਰਜ਼ੀ ਦੇ ਸੁਣਵਾਈ ਬੀਤੇ ਕੱਲ੍ਹ ਹੋਈ ਸੀ ਤੇ ਹੁਣ ਕੱਲ੍ਹ ਨੂੰ, ਮਾਫ ਕਰਨਾ, ਪਰਸੋਂ ਨੂੰ, ਸੋਮਵਾਰ ਨੂੰ ਮੁੜ ਤੋਂ 11 ਅਗਸਤ ਨੂੰ ਮੁੜ ਤੋਂ ਸੁਣਵਾਈ ਹੋਵੇਗੀ। ਜ਼ਮਾਨਤ ਅਰਜ਼ੀ ਤੇ ਕੋਈ ਫੈਸਲਾ।